ਤੇ ਕੂੜਾ ਫੈਲਾਉਣ ਵਾਲਿਆਂ ਨੂੰ ਢੋਲ ਵਜਾ ਕੇ ਸ਼ਰਮਿੰਦਾ ਕਰਨ ਦਾ ਫੈਸਲਾ ਭਾਰੀ ਪੈ ਗਿਆ। ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਸ਼ਰਮਿੰਦਾ ਕਰਨ ਦੇ ਲਈ ਢੋਲ ਵਜਾਉਣ ਦਾ ਫੈਸਲਾ। ਕਾਂਗਰਸ ਆਗੂ ਦੇ ਮੇਅਰ ਨੇ ਘਰ ਦੇ ਬਾਹਰ ਢੋਲ ਵਜਾ ਕੇ ਪ੍ਰਦਰਸ਼ਨ ਕੀਤਾ। ਮਮਤਾ ਡੋਗਰਾ ਦੇ ਵੱਲੋਂ ਮੇਅਰ ਦੇ ਘਰ ਸ਼ਰਮਿੰਦਗੀ ਦਾ ਢੋਲ ਵਜਾਇਆ ਗਿਆ। ਮੇਅਰ ਦੇ ਪਤੀ ਅਤੇ ਕਾਂਗਰਸੀ ਆਗੂ ਵਿਚਾਲੇ ਤਿੱਖੀ ਬਹਿਸ ਹੋਈ। ਜ਼ੀ ਮੀਡੀਆ ਤੇ ਚੰਡੀਗੜ੍ਹ ਮੇਅਰ ਦਾ ਬਿਆਨ ਆਇਆ ਹੈ। ਢੋਲ ਵਜਾਉਣ ਵਾਲਾ ਫੈਸਲਾ ਵਾਪਸ ਲੈ ਲਿਆ ਗਿਆ ਹੈ, ਮੇਅਰ ਹਰਪ੍ਰੀਤ ਬਬਲਾ ਦੇ ਵੱਲੋਂ ਕਿਹਾ ਗਿਆ ਹੈ। ਤਾਂ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਸ਼ਰਮਿੰਦਾ ਕਰਨ ਦੇ ਲਈ ਢੋਲ ਵਜਾਉਣ ਵਾਲਾ ਫੈਸਲਾ ਭਾਰੀ ਪੈ ਗਿਆ।
ਜਨਤਕ ਥਾਂ ਤੇ ਕੂੜਾ ਸਿੱਟੇਗਾ ਤਾਂ ਉਸ ਨੂੰ ਜਿਹੜਾ ਕਿ ਉੱਥੇ ਢੋਲ ਵਜਾ ਕੇ ਜਿਹੜਾ ਕਿ ਇੱਕ ਤੌਰ ਤੇ ਸ਼ਰਮਿੰਦਾ ਕੀਤਾ ਜਾਏਗਾ ਤਾਂ ਕਿ ਅੱਗੇ ਤੋਂ ਕੂੜਾ ਨਾ ਸਿੱਟੇ। ਪਰ ਅੱਜ ਕੁਝ ਕਾਂਗਰਸੀ ਆਗੂਆਂ ਵੱਲੋਂ ਚੰਡੀਗੜ੍ਹ ਦੇ ਨਗਰ ਨਿਗਮ ਦੇ ਜੋ ਮੇਅਰ ਨੇ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਕਿ ਇਸ ਤਰੀਕੇ ਇੱਕ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਮੈਂ ਗੱਲਬਾਤ ਕਰਦੇ, ਮੇਅਰ ਮੈਮ ਸਾਡੇ ਨਾਲ ਮੌਜੂਦ ਨੇ। ਮੈਮ, ਇੱਕ ਫੈਸਲਾ ਲਿਆ ਗਿਆ ਸੀਗਾ ਚੰਡੀਗੜ੍ਹ ਨਗਰ ਨਿਗਮ ਵੱਲੋਂ, ਪਰ ਅੱਜ ਉਸੇ ਫੈਸਲੇ ਦੇ ਚੱਲਦਿਆਂ ਕਾਂਗਰਸੀ ਆਗੂਆਂ ਵੱਲੋਂ ਤੁਹਾਡੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਕਹਿੰਦੇ ਬਾਕੀ ਸ਼ਹਿਰਾਂ ਦੇ ਵਿੱਚ ਜਿਹੜਾ ਕੂੜਾ ਸਿੱਟਿਆ ਜਾ ਰਿਹਾ ਉਹਦਾ ਜ਼ਿੰਮੇਵਾਰ ਕੌਣ ਹੋਏਗਾ, ਕਿਸ ਤਰੀਕੇ ਹੋਏਗਾ?
ਮੈਂ ਜੀ ਇਹਦੇ ਬਾਰੇ ਤੇ ਕੋਈ ਟਿੱਪਣੀ ਨਹੀਂ ਦੇ ਸਕਦੀ ਕਿ ਮੇਰੇ ਘਰ ਦੇ ਬਾਹਰ ਆ ਕੇ ਢੋਲ ਵਜਾ ਰਹੇ ਨੇ, ਪਰ ਮੈਂ ਇੰਨਾ ਜ਼ਰੂਰ ਕਹਿ ਦਾਂਗੀ ਕਿ ਇਹ ਫੈਸਲਾ ਜਿਹੜਾ ਸੀ ਆਫੀਸ਼ੀਅਲਸ ਦਾ ਸੀਗਾ। ਮੇਅਰ ਮੈਡਮ ਦੀ ਕੋਈ ਐਗਜ਼ੀਕਿਊਟਿਵ ਪਾਵਰ ਨਹੀਂ ਹੈ ਕੋਈ ਨਿਆ ਫੈਸਲਾ ਇਵੇਂ ਦਾ ਲਿਆਉਣ ਦਾ, ਔਰ ਫੈਸਲਾ ਉਹਨਾਂ ਨੇ ਆਪਣੇ ਵੱਲੋਂ ਚੰਡੀਗੜ੍ਹ ਦੇ ਹਿੱਤ ਵਾਸਤੇ ਕੀਤਾ ਸੀ ਕਿ ਕੂੜਾ ਜਿਹੜਾ ਆਪਾਂ ਨੂੰ ਸ਼ਹਿਰ ਦੇ ਵਿੱਚ ਇੱਧਰ ਉੱਧਰ ਦਿਖਦਾ ਹੈ ਉਹ ਨਾ ਦਿਖੇ। ਪਰ ਠੀਕ ਹੈ, ਕੱਲ੍ਹ ਵੀ ਮੈਂ ਆਪਣੇ ਇੰਟਰਵਿਊ 'ਚ ਕਿਹਾ ਸੀ ਕਿ ਅਗਰ ਇਹ ਰਿਜ਼ੈਂਟਮੈਂਟ ਹੋਈ, ਲੋਕਾਂ ਨੂੰ ਇਹ ਪਸੰਦ ਨਹੀਂ ਆਏਗਾ, ਤਾਂ ਇਹਨੂੰ ਰੋਲ ਬੈਕ ਕੀਤਾ ਜਾਏਗਾ। ਤੇ ਕੱਲ੍ਹ ਸ਼ਾਮੀ ਸਾਡੀ ਗੱਲ ਹੋ ਗਈ ਸੀ ਔਰ ਅੱਜ ਉਹਨੂੰ ਰੋਲ ਬੈਕ ਕਰ ਦਿੱਤਾ ਗਿਆ।
ਪਰ ਕਾਂਗਰਸੀ ਆਗੂ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਜੇ ਮੇਅਰ ਮੈਡਮ ਦਾ ਫੈਸਲਾ ਨਹੀਂ ਸੀਗਾ ਤਾਂ ਕੀ ਅਧਿਕਾਰੀ ਮੇਅਰ ਮੈਡਮ ਦੇ ਕੰਟਰੋਲ ਦੇ ਵਿੱਚ ਨਹੀਂ ਗਏ?
ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ ਜੀ। ਮੈਨੂੰ ਇਹਦੇ ਤੇ ਕੋਈ ਡਿਸਕਸ ਨਹੀਂ ਕਰਨਾ, ਕੋਈ ਇਹਦੇ ਤੇ ਕਮੈਂਟਸ ਨਹੀਂ ਪਾਸ ਕਰਨੇ। ਹਰ ਆਫੀਸ਼ੀਅਲ ਚਾਹੁੰਦਾ ਹੈ ਕਿ ਸ਼ਹਿਰ ਨੂੰ ਖੂਬਸੂਰਤ ਬਣਾਈਏ, ਉਹਨੂੰ ਸਾਫ਼ ਸੁਥਰਾ ਰੱਖੀਏ। ਹਰ ਉਹਨਾਂ ਦੀ ਟੀਮ ਚਾਹੁੰਦੀ ਹੈ, MOH department ਚਾਹੁੰਦਾ ਹੈ ਕਿ ਅਸੀਂ ਉਹਨੂੰ ਸਾਫ਼ ਸੁਥਰਾ ਰੱਖੀਏ। ਉਹਨਾਂ ਨੇ ਡਿਸਾਈਡ ਕੀਤਾ, ਉਹਨਾਂ ਨੇ ਬਾਅਦ ਦੇ ਵਿੱਚ ਮੇਰੇ ਨਾਲ ਜਦੋਂ ਡਿਸਾਈਡ ਕਰਨ ਤੋਂ ਬਾਅਦ ਡਿਸਕਸ ਵੀ ਕੀਤਾ, ਤੇ ਮੈਂ ਵੀ ਉਹਨਾਂ ਨੂੰ ਇਹੀ ਕਿਹਾ ਕਿ ਅਗਰ ਆਪਾਂ ਨੂੰ ਲੱਗਦਾ ਹੈ ਕਿ ਇਹ ਸਕਸੈਸਫੁਲ ਹੈ ਤੇ ਆਪਾਂ will go ahead. ਅਗਰ ਸਾਨੂੰ ਕੋਈ ਰਿਜ਼ੈਂਟਮੈਂਟ ਲੋਕਾਂ ਦੀ ਆਉਂਦੀ ਹੈ ਤਾਂ we will roll it back.
ਇੱਕ ਟ੍ਰਾਇਲ ਦੇ ਤੌਰ ਤੇ ਕਹਿ ਸਕਦੇ ਹਾਂ ਕਿ ਜੇਕਰ ਸਹੀ ਟ੍ਰਾਇਲ ਹੁੰਦਾ ਤਾਂ,
ਹਾਂਜੀ, ਕਿਉਂਕਿ ਕਈ ਚੀਜ਼ਾਂ, ਨਈ ਵੈਂਚਰਸ, ਕਈ ਇਨੋਵੇਟਿਵ ਆਈਡੀਆਜ਼ ਆਪਾਂ ਲੈ ਕੇ ਆ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਤੇ this was one of them and it didn't work out, so it's been rolled back.
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਖਾਸ ਤੌਰ ਤੇ ਕਹਿ ਸਕਦੇ ਜਿਹੜਾ ਫੈਸਲਾ ਸੀਗਾ ਉਸ ਨੂੰ ਹੁਣ ਨਗਰ ਨਿਗਮ ਵੱਲੋਂ ਵਾਪਸ ਲੈ ਲਿਆ ਗਿਆ ਅਤੇ ਉੱਥੇ ਹੀ ਖਾਸ ਤੌਰ ਤੇ ਮੇਅਰ ਮੈਡਮ ਦਾ ਕਹਿਣਾ ਕਿ ਇਹ ਫੈਸਲਾ ਜਿਹੜਾ ਅਧਿਕਾਰੀਆਂ ਦਾ ਸੀਗਾ ਕਿ ਅਧਿਕਾਰੀਆਂ ਨੇ ਇਹ ਡਿਸਾਈਡ ਕੀਤਾ ਸੀਗਾ ਕਿ ਚੰਡੀਗੜ੍ਹ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਇਹੋ ਜਿਹਾ ਜਿਹੜਾ ਫੈਸਲਾ ਲਿਆ ਜਾ ਸਕਦਾ। ਪਰ ਜਿਸ ਤਰੀਕੇ ਲੋਕਾਂ ਦਾ ਜਿਹੜਾ ਕਹਿ ਸਕਦੇ ਰਿਪਲਾਈ ਸੀ ਜਾਂ ਫੀਡਬੈਕ ਸੀਗਾ ਉਹ ਚੰਗਾ ਨਹੀਂ ਆ ਰਿਹਾ ਸੀਗਾ, ਜਿਸ ਤੋਂ ਬਾਅਦ ਕਹਿ ਸਕਦੇ ਇਸ ਫੈਸਲੇ ਨੂੰ ਹੁਣ ਵਾਪਸ ਲੈ ਲਿਆ ਗਿਆ। ਕੈਮਰਾ ਪਰਸਨ ਦੀਪ ਦੇ ਨਾਲ ਕਮਲਦੀਪ, ਜੀ ਮੀਡੀਆ, ਚੰਡੀਗੜ੍ਹ।